ਜਿਵੇਂ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਰੋਡ ਦੇ ਉੱਪਰ ਆਵਾਜਾਈ ਦੇ ਸਾਧਨ ਵੱਧ ਜਾਂਦੇ ਨੇ, ਜਿਸ ਕਰਕੇ ਮੁੱਲਾਂਪੁਰ ਦਾਖਾ ਦੇ ਵਿੱਚ ਕੁਝ ਟ੍ਰੈਫਿਕ ਦੀ ਸਮੱਸਿਆ ਸਾਹਮਣੇ ਆਈ ਸੀ, ਜਿਸ ਦੇ ਮੱਦੇਨਜ਼ਰ ਅੱਜ SHO ਦਾਖਾ, ਟ੍ਰੈਫਿਕ ਇੰਚਾਰਜ ਮੁੱਲਾਂਪੁਰ ਦਾਖਾ, ਅਸੀਂ ਸਾਰੇ ਸ਼ਹਿਰ ਦੀ ਅਲੱਗ-ਅਲੱਗ ਜਗ੍ਹਾ ਤੇ ਜੋ ਖਾਸ ਪੁਆਇੰਟਸ ਨੇ, ਜਿੱਥੇ ਟ੍ਰੈਫਿਕ ਦੀ ਸਮੱਸਿਆ ਆ ਰਹੀ ਸੀ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਆਮ ਲੋਕਾਂ ਨਾਲ ਮਿਲ ਕੇ ਸਮੀਖਿਆ ਕੀਤੀ ਗਈ ਹੈ, ਜਿਸ ਦੇ ਤਹਿਤ ਅਸੀਂ ਵੱਖ-ਵੱਖ ਜਗ੍ਹਾ ਤੇ, ਖਾਸ ਤੌਰ ਤੇ ਜਿਵੇਂ ਹੰਬੜਾ ਰੋਡ ਆ, ਜਿੱਥੋਂ ਕਾਫੀ ਹਾਈ ਜੋ ਟ੍ਰੈਫਿਕ ਆ ਜੋ ਰੋਂਗ ਸਾਈਡ ਆਉਂਦਾ ਵਾ। ਇਸ ਤੋਂ ਇਲਾਵਾ ਰਾਏਕੋਟ ਰੋਡ ਆ, ਜਿੱਥੇ ਕਾਫੀ ਰੋਡ ਦੇ ਉੱਪਰ ਦੁਕਾਨਦਾਰਾਂ ਨੇ ਆਪਣਾ ਸਮਾਨ ਵੀ ਰੱਖਿਆ ਹੋਇਆ ਤੇ ਉਸ ਤੋਂ ਅੱਗੇ ਰੋਡ ਤੇ ਗੱਡੀਆਂ ਵੀ ਪਾਰਕ ਹੁੰਦੀਆਂ ਨੇ। ਇਸੇ ਤਰੀਕੇ ਨਾਲ ਸਬਜ਼ੀ ਮੰਡੀ ਵਾਲੀ ਮਾਰਕੀਟ ਤੋਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰਿਆਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਕਿਸੇ ਵੀ ਤਰੀਕੇ ਨਾਲ ਰੋਡ ਨੂੰ ਬਲੌਕ ਨਾ ਕੀਤਾ ਜਾਵੇ। ਅਗਰ ਇਹੋ ਜਿਹੀ ਕੋਈ ਘਟਨਾ ਸਾਹਮਣੇ ਆਉਂਦੀ ਹੈ ਜਿਸ ਕਾਰਨ ਟ੍ਰੈਫਿਕ ਦੀ ਸਮੱਸਿਆ ਆਵੇਗੀ, ਉਸ ਤੇ ਜੋ ਵਹੀਕਲ ਖੜ੍ਹਦੇ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ ਤੇ ਜੋ ਦੁਕਾਨਦਾਰ ਟ੍ਰੈਫਿਕ ਰੋਕਦੇ ਨੇ ਜਾਂ ਇਸ ਚੀਜ਼ ਵਿੱਚ ਵਿਘਨ ਪਾਉਂਦੇ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਵੀ ਦਰਜ ਕੀਤੇ ਜਾਣਗੇ। ਸੋ ਸਾਡੇ ਵੱਲੋਂ ਇਹ ਲੋਕਾਂ ਦੀ ਸੇਫਟੀ ਵਾਸਤੇ, ਤਾਂ ਕਿ ਕਿਸੇ ਤਰੀਕੇ ਦਾ ਕੋਈ ਐਕਸੀਡੈਂਟ ਨਾ ਹੋਵੇ, ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਇਸ ਚੀਜ਼ ਦੇ ਲਈ ਅੱਜ ਅਸੀਂ ਦੌਰਾ ਕੀਤਾ ਵਾ। ਸੋ ਕੱਲ੍ਹ ਤੋਂ ਅਸੀਂ ਇਸ ਚੀਜ਼ ਨੂੰ ਡੂੰਘਾਈ ਦੇ ਨਾਲ ਇਸ ਚੀਜ਼ ਨੂੰ ਲਾਗੂ ਵੀ ਕਰਾਂਗੇ। ਅਗਰ ਕੋਈ ਵੀ ਇਸ ਚੀਜ਼ ਦੀ ਉਲੰਘਣਾ ਕਰਦਾ ਪਾਇਆ ਜਾਂਦਾ ਵਾ, ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।